ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਬਾਬੇ ਯਾਰ, ਉਹੀ ਕੰਮ ਹੋ ਗਿਆ ਯਾਰ। ਮੈਂ ਤਾਂ ਹੀ ਨਹੀਂ ਸੌਂਦਾ ਸੀਗਾ ਰਾਤ ਬਈ ਯਾਰ। ਮੈਂ ਅਲਾਰਮ ਵੀ ਲਾਏ ਸੀ, ਇਹੋ ਜਿਹੀ ਕੋਈ ਗੱਲ ਨਹੀਂ, ਕੁਛ ਵੀ ਨਹੀਂ ਪਤਾ ਲੱਗਿਆ ਬਈ। ਮੌਕੇ ਤੇ ਆ ਕੇ 1:30 ਵਜੇ ਅੱਖ ਲੱਗ ਗਈ ਮੇਰੀ, 2 ਵਜੇ, 7 ਵੱਜ ਗਏ, ਹੁਣ ਜਾ ਖੁੱਲ੍ਹੀ ਆ ਯਾਰ। ਉਧਰੋਂ ਬਾਈ ਗੋਰੇ ਦੇ ਫੋਨ ਆਏ ਪਏ ਆ, ਰਾਮੇ ਦੇ ਫੋਨ ਆਏ ਪਏ ਆ। ਕੀ ਯਾਰ, ਬਾਹਲੀ ਭੜੀ ਹੋਈ ਆ। ਸੌਂ ਵੀ ਆਈਂ ਗਿਆ ਦੇਖੋ, ਆਈਂ ਮੇਰੀ ਲੋਅਰ ਆਈਂ ਚੜ੍ਹੀ ਪਈ, ਆਈਂ ਲੋਅਰ ਚੜ੍ਹੀ ਪਈ। ਮੇਰੇ ਕੋਲ ਕੋਈ ਕੁਛ ਉੱਤੇ ਲੈਣ ਨੂੰ ਨਹੀਂ ਗਾ, ਕੋਈ ਬਾਰ ਬੂਰ ਨਹੀਂ ਚੜ੍ਹੇ, ਸਭ ਬਾਰ ਬੂਰ ਵੀ ਖੁੱਲ੍ਹੇ ਪਏ, ਵੱਡਾ ਬਾਰ ਵੀ ਖੁੱਲ੍ਹਾ ਪਿਆ ਆਪਣਾ। ਕੁਛ ਨਹੀਂ ਕੀਤਾ ਗਿਆ ਯਾਰ, ਗੱਲ ਮੁੱਕੀ ਰਾਤ ਗਈ। ਤੇ ਯਾਰ 7 ਵੱਜ ਗਏ ਯਾਰ। ਕੀ ਯਾਰ, ਗਲਤ ਹੋਇਆ ਕੰਮ। ਚਲ ਕੋਈ ਨਾ ਯਾਰ, ਉਹ ਵੀ ਹੁਣ ਵੀ ਮਾਤਾ ਉਠਾ ਕੇ ਗਈ ਆ, ਚਾਹ ਫੜਾਉਣ ਆਈ ਸੀਗੀ। ਬਾਈ ਗੋਰੇ ਦੇ ਫੋਨ ਹੀ ਫੋਨ ਆਏ ਪਏ ਆ, ਰਾਮੇ ਦੇ ਫੋਨ ਆਏ ਪਏ ਆ ਯਾਰ। ਫੁੱਦੂ ਕੰਮ ਹੋ ਗਿਆ ਬਾਬੇ ਯਾਰ, ਜਮਾਂ ਹੀ ਫੁੱਦੂ ਕੰਮ ਹੋ ਗਿਆ ਯਾਰ। ਆਹ ਤਾਂ ਨਾ ਬਹੁਤ ਵੱਡੀ ਗਲਤੀ ਤੇ ਬਹੁਤ ਵੱਡਾ ਪਛਤਾਵਾ ਤੇ ਜਮਾਂ ਹੀ ਫੁੱਦੂ ਕੰਮ ਕਰ ਬੈਠੇ। ਤੜਕੇ ਟਾਈਮ ਨਾਲ ਤੁਰਨਾ ਸੀ ਸਾਰਿਆਂ ਨੇ ਨਾ, ਪਹੁੰਚਣਾ ਸੀ ਉੱਥੇ। ਕੀ ਯਾਰ, ਮੈਂ ਤਾਂ ਬੜੀ ਤਿਆਰੀ ਕੀਤੀ ਸੀ। ਮੈਂ ਟਾਈਮ ਨਾਲ ਉੱਠੂੰਗਾ, 3 ਵਜੇ ਉੱਠੂੰਗਾ, ਨਹਾਊਂਗਾ, ਧੋਊਂਗਾ, ਨਵੇਂ ਲੀੜੇ ਪਾ ਕੇ ਗੁਰੂਸਰ ਜਾ ਵੜੂੰ, ਉੱਥੋਂ ਜਾਵਾਂਗੇ, ਉੱਥੋਂ ਇਕੱਠੇ ਜਾਵਾਂਗੇ। ਯਾਰ, ਘਟੀਆ ਕੰਮ ਕਰ ਬੈਠੇ ਬਈ ਯਾਰ ਜਮਾਂ। ਮੈਂ ਤਾਂ 8 ਵੱਜ ਗਏ, ਮੈਂ ਤਾਂ ਹੁਣ ਮਾਤਾ ਉਠਾਈ ਗਈ ਹੈ। ਤੁਸੀਂ ਐਂ ਦੇਖੋ, ਯਾਰ ਥੱਕਿਆ ਬਾਹਲਾ ਸੀ, ਕੁਛ ਨਹੀਂ ਪਤਾ ਲੱਗਾ ਅਲਾਰਮਾਂ ਅਲੂਰਮਾਂ ਦਾ, ਫੋਨਾਂ ਦਾ 1%। ਬਾਕੀ ਮੈਂ ਸੁੱਤਾ ਥੋੜ੍ਹਾ ਹੀ ਸੀਗਾ, ਮੈਂ ਤਾਂ ਐਂ ਬੈਠਾ ਸੀਗਾ ਸੌਣ ਲੱਗੇ, ਐਂ ਕਰਕੇ ਐਂ। ਮੈਂ ਚੱਲ ਕੋਈ ਨਾ, ਸੌਂਦੇ ਨਹੀਂ, ਜਾਗਦੇ ਰਹਾਂਗੇ, ਐਂ ਨੀਂਦ ਆ ਗਈ, ਐਂ। ਚਲੋ ਬਾਬੇ ਯਾਰ, ਕੋਈ ਚੱਕਰ ਨਹੀਂ, ਚੱਲਦੇ ਆਂ।
ਹੁਣ ਆਪਦੀ ਕਾਰ ਲੈ ਕੇ ਚੱਲਦੇ ਆ, ਹਜੇ ਵੀ ਕੁਝ ਨਹੀਂ ਹੋਇਆ, ਕੋਈ ਗੱਲ ਨਹੀਂ, ਇਧਰੋਂ ਖਿੱਚ ਕੇ ਜਾ ਵੜਾਂਗੇ ਬਈ, ਕੋਈ ਘੰਟਾ ਅੱਧਾ ਘੰਟਾ ਲੇਟ ਜਾ ਵੜਾਂਗੇ, ਕਿੱਡੀ ਗੱਲ ਐ। ਤੇ ਇੱਕ ਗਾਂ ਦੇ ਬੋਤਲਾਂ ਲਾਉਣ ਲੱਗ ਗਿਆ ਸੀ ਮੈਂ, ਨਹੀਂ ਤਾਂ ਹੁਣ ਤੋਰੀ ਪੈਂਦੇ ਆਪਾਂ। ਇੱਕ ਬੱਚੀ ਵੀ ਨਹੀਂ ਫੋਨ ਚੱਕਦਾ, ਹੁਣ ਉਹਨੂੰ ਕਹਿਣਾ ਸੀ ਵੀ ਬਈ ਕੱਲ ਨੂੰ ਜਿਹੜੇ ਕਬੂਤਰ ਸਾਂਭਣੇ ਉਹਨਾਂ ਦਾ ਬਦਾਮਾਂ ਦੀ ਤੇ ਯਾਹ ਵਾ ਕਰ ਦਿੰਦਾ ਤੂੰ ਆ ਕੇ ਯਾਰ, ਉਹ ਵੀ ਨਹੀਂ ਫੋਨ ਚੱਕਦਾ ਜੀ। ਹਾਂਜੀ ਮੇਰੇ ਵੀਰੋ, ਚੱਲਦੇ ਆ ਜੀ, ਦੇਰ ਗਏ ਪਰ ਦਰੁਸਤ ਗਏ, ਕੁਛ ਨਹੀਂ ਤਾਂ ਘੰਟਾ 2 ਘੰਟੇ ਲੇਟ ਜਾ ਵੜਾਂਗੇ, ਪਰ ਜਾਵਾਂਗੇ ਲਾਜ਼ਮੀ ਬਈ ਅਸੀਂ, ਹਨਾ। ਹੁਣ ਚੱਲਦੇ ਆ। ਨਹੀਂ, ਇਹ ਫਿਰ ਕੁੱਤਾ ਤਾੜ ਦੇਣੇ ਘਰ ਦੇ, ਰਹਿਣ ਦੇ, ਉਵੇਂ ਭੇੜਿਆ। ਉਹ ਯਾਰ ਬਹੁਤ ਭੈੜੀ ਹੋਈ ਅੱਜ ਤਾਂ, ਸਹੁੰ ਲੱਗੇ ਯਾਰ। ਹੁਣ ਕਬੂਤਰਾਂ ਨੂੰ ਬਦਾਮ ਵੀ ਪਾ ਕੇ ਆਣੇ ਸੀ ਸਾਂਭ ਨੂੰ, ਠੀਕ ਆ ਬਈ, ਜਿਹੜੀ ਗੱਲ ਆ ਸੱਚੀ ਮਾਣ ਵਾਲੀ, ਹਨਾ। ਤੇ ਸਾਂਭ ਵਾਲੇ ਕਬੂਤਰਾਂ ਨੂੰ ਬਦਾਮ ਬਦੂਮ ਪਾ ਕੇ ਬਈ, ਜਿਹੜੇ ਫਿਰ ਪਰਸੋਂ ਬਾਜੀ ਵੀ ਛੱਡਣੀ ਐ। ਤੇ ਇੱਕ ਬੰਦੇ ਸਾਰੇ ਨਾਲ ਲੈ ਚੱਲੇ, ਚੋਬਰ ਨੂੰ ਵੀ ਨਾਲ ਲੈ ਚੱਲੇ, ਸ਼ੁਭਦੀਪ ਨੂੰ, ਹਨਾ, ਨਹੀਂ ਤੇ ਕੋਈ ਬਦਾਮਾਂ ਦੀ ਸੈਟਿੰਗ ਇਹ ਕਰ ਦਿੰਦੇ। ਤਾਂ ਕਰਕੇ ਹੁਣ ਬਈ 9, 9:30 ਵੱਜ ਗਏ ਤੇ ਬਈ 12-12 ਵਜੇ ਨੂੰ ਉੱਥੇ ਪਹੁੰਚਾਂਗੇ, ਸਿੱਧਾ ਹੀ ਹਿਸਾਬ ਕਿਤਾਬ ਐ।
ਇੱਕ।
ਤੇ ਪਰ ਜਾਵਾਂਗੇ ਜ਼ਰੂਰ, ਕੋਈ ਦਿੱਕਤ ਵਾਲੀ ਗੱਲ ਨਹੀਂ, ਦੇਰ ਜਾਵਾਂਗੇ ਪਰ ਜਾਵਾਂਗੇ ਲਾਜ਼ਮੀ ਉੱਥੇ, ਇਹੋ ਜੀ ਕੋਈ ਗੱਲ ਨਹੀਂ। ਕਾਰ ਚੱਕ ਲਈ ਤਾਂ ਹੀ ਤਾਂ ਅਸੀਂ, ਠੀਕ ਆ ਕਿ ਨਹੀਂ?
ਜਿੱਤਾਂਗੇ ਜ਼ਰੂਰ ਯਾਰ।
ਹਾਂ, ਤਾਂ ਕਰਕੇ ਮੈਂ ਵੀ ਚੱਲਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਦੇਖਦੇ ਆਂ ਬਸ ਹੁਣ ਉੱਥੇ ਆ ਕੇ ਸ਼ੇਅਰ ਕਰਦਾ। ਚਲੋ ਬਲਜੀਤ ਦੀ, ਵਾਹਿਗੁਰੂ ਸੱਚੇ ਪਾਤਸ਼ਾਹ ਮਾਲਕਾ ਮਿਹਰ ਕਰੀਂ ਤੇ ਖਿੱਚ ਦੇ, ਪਾ ਦੇ ਗੱਡੀ।
ਬਾਦਲ ਵੇਚ ਦੀ ਚੱਲਦੇ ਆ, ਜਲਦੀ ਕੋਈ ਸਾਧਨ ਆ ਗਿਆ, ਮੁੜ ਕੇ ਲੇਟ ਹੋਈ ਜਾਵਾਂਗੇ ਵਿਚਾਲੇ।
ਜਮਾਂ ਜਮਾਂ ਸਹੀ ਗੱਲ ਐ। ਵਾਹਿਗੁਰੂ ਮਿਹਰ ਕਰੇ ਕਬੂਤਰ ਬਾਜ਼ਾਂ ਤੇ, ਕਬੂਤਰ ਬਾਜੀ ਤੇ, ਤੇ ਸਾਰੇ ਸ਼ੌਂਕੀ ਭਰਾਵਾਂ ਤੇ, ਘੋੜ ਸਵਾਰੀ ਵਾਲਿਆਂ ਤੇ, ਬਲਦਾਂ ਦੀ ਦੌੜ ਤੇ, ਕੁੱਤਿਆਂ ਦੀ ਰੇਸ ਤੇ ਕਬੂਤਰਬਾਜ਼ੀ ਤੇ। ਚੱਲ ਖੇਡ ਬਚੀ ਰਵੇ, ਆਪਾਂ ਨੂੰ ਤਾਂ ਕੀ, ਆਪਾਂ ਤਾਂ ਮਰੇ ਹੀ ਆ ਕੋਈ ਨਾ। ਆਪਾਂ ਜੀ ਹਾਂ, ਖੇਡ ਤਾਂ ਬਚਾਈ ਰੱਖ।
ਨਾ ਕਰੀ ਰੱਬਾ।
ਨਹੀਂ ਨਹੀਂ, ਰੱਬਾ ਖੇਡ ਤਾਂ ਬਚਾਈ ਰੱਖ, ਚੱਲ ਸਾਡਾ ਤਾਂ ਜਿਹੋ ਜਿਹਾ ਹੈਗਾ ਚੱਲ ਛੱਡੀ ਤਾਂ ਜਾਵਾਂਗੇ। ਛੱਡੀ ਤਾਂ ਜਾਵਾਂਗੇ, ਉਹਨਾਂ ਦੀ ਹਰੀ ਚੱਲ ਗਏ, ਕਿੱਡੀ ਗੱਲ ਐ। ਵੇਖੋ ਮੁੜਕੋ ਮੁੜਕੀ ਭੱਜਾ ਦੌੜੀ ਬਈ, ਬਹੁਤ ਜ਼ਿਆਦਾ ਲੇਟ ਹੋ ਗਏ ਬਾਬਿਓ, ਤੇ ਪਰ ਜਾਵਾਂਗੇ, ਇਹੋ ਜੀ ਕੋਈ ਗੱਲ ਨਹੀਂ। ਜੇ ਨਾ ਗਏ ਨਾ ਫਿਰ ਫੁੱਦੂ ਕੰਮ ਹੋ ਜਾਣਾ ਸੀਗਾ ਸਾਡੇ ਵਾਸਤੇ, ਹੈਂ। ਜੇ ਸਾਡੀ ਟੀਮ 'ਚ ਕੋਈ ਬੰਦਾ ਹੀ ਜਾ ਵੜਦਾ ਇੱਕ ਦੋ, ਫਿਰ ਵੀ ਚੱਲ ਮੰਨ ਲੈਂਦੇ, ਜੇ ਸਾਡੇ 'ਚ ਕੋਈ ਵੀ ਨਾ ਜਾਂਦਾ ਤਾਂ ਗਲਤ ਹੋ ਜਾਣਾ ਸੀ ਕੰਮ, ਠੀਕ ਹੈ ਕਿ ਨਹੀਂ? ਹਾਂ, ਕੱਲਾ ਬਲਜੀਤ ਜਾ ਵੜਦੇ ਵੀ ਬਹੁਤ ਸੀਗਾ, ਸਹੀ ਗੱਲ ਹੈ। ਹਾਂਜੀ, ਦੇਖੋ ਜੀ ਕਬੂਤਰਬਾਜ਼ਾਂ ਦਾ ਇਕੱਠ, ਠੀਕ ਹੈ ਕਿ ਨਹੀਂ?
ਇਹ ਜੀ ਕਬੂਤਰਬਾਜ਼ੀ ਦਾ ਪ੍ਰੋਗਰਾਮ ਹੈ ਜੀ।
ਇਹ ਨਹੀਂ, ਕਬੂਤਰਬਾਜ਼ੀ ਦਾ ਨਹੀਂ ਜੀ ਇੱਥੇ।
ਵਾਸਤੇ ਆਈ, ਵਿਰਾਸਤੀ ਖੇਡਾਂ ਤੇ ਲੋਕ ਲਾ ਸਾਂਭਣ ਵਾਸਤੇ ਇਕੱਠ ਕੀਤਾ।
ਹਾਂਜੀ। ਹਾਂਜੀ ਹਾਂਜੀ, ਇਕੱਠ ਵੇਖੋ ਬਾਈ ਓਏ, ਇਕੱਠ ਵੇਖੋ ਓਏ, ਸਿਰਾ ਲਾਤਾ ਓਏ ਸਾਰੇ ਕਬੂਤਰਬਾਜ਼ ਭਰਾਵਾਂ ਨੇ ਓਏ। ਐਂਡ ਗੱਲਬਾਤ ਆ, ਵੇਖੋ ਵੇਖੋ ਵੇਖੋ, ਸਾਰੀਆਂ ਸੜਕਾਂ ਜਾਮ ਐ ਇੱਥੇ। ਹਾਂਜੀ ਵੀਰੇ, ਕਰਾਤਾ ਜੀ ਸਿਰਾ ਕਬੂਤਰਬਾਜ਼ ਭਰਾਵਾਂ ਨੇ, ਕਹਿੰਦੇ ਲਾਤੇ ਜਾਮ, ਕਹਿੰਦੇ ਮੇਰੇ ਵੀਰੋ ਲਾਤੇ ਜਾਮ, ਕਹਿੰਦੇ ਕੱਢਤੀ ਛੰਡ। ਵੇਖੋ ਵੇਖੋ, ਕਰਾਊਡ ਚੈੱਕ ਕਰੋ ਯਾਰ, ਕਰਾਊਡ ਚੈੱਕ ਕਰੋ ਯਾਰ, ਕਰਾਊਡ ਚੈੱਕ ਕਰੋ ਬ੍ਰੋ, ਵੇਖੋ ਇਕੱਠ ਵੇਖੋ।
ਤੁਸੀਂ ਇਕੱਠ ਵੇਖੋ ਬਈ ਕਬੂਤਰਬਾਜ਼ ਭਰਾਵਾਂ ਦਾ, ਉਹ ਦੇਖੋ ਐਨ ਸਿਰਾ ਕਰਾਈ ਪਈ ਆ ਯਾਰ, ਮੰਨ ਗਏ ਬਈ ਓਏ। ਅੱਜ ਕੁਛ ਨਾ ਕੁਛ ਕਰਕੇ ਮੁੜਾਂਗੇ ਇੱਥੋਂ, ਕੋਈ ਚੱਕਰ ਵਾਲੀ ਗੱਲ ਨਹੀਂ, ਜਦੋਂ ਇਕੱਠੇ ਹੋਏ ਆ ਆਪਾਂ, ਠੀਕ ਹੈ ਕਿ ਨਹੀਂ? ਤੇ ਬਾਕੀ ਚਲੋ ਦੇਖਦੇ ਆ, ਮੇਰਾ ਫੋਨ ਲੋ ਹੀ ਹੈ, ਵੀਡੀਓ ਵੀਡੀਓ ਘੱਟ ਬਣਾਵਾਂਗੇ ਤੇ ਕਰਦੇ ਆ ਇੱਥੇ ਕੋਈ ਹੱਲਾ ਪੱਲਾ ਲਾਉਣੇ ਆ ਜਕਾਰੇ ਜਕੂਰੇ। ਓਕੇ ਹੋ ਗਈ ਜੀ ਰਿਪੋਰਟ, ਕਰਾਊਡ ਚੈੱਕ ਕਰ ਲਓ ਬਈ, ਠੀਕ ਹੈ। ਜਿੰਨਾ ਸੋਚਿਆ ਸੀ ਉਦੋਂ ਕਿਤੇ ਹੀ ਜ਼ਿਆਦਾ ਬਈ ਭਰਾ ਆਏ ਆ, ਕਿਤੇ ਹੀ ਜ਼ਿਆਦਾ ਭਰਾ ਆਏ ਆ ਬਈ। ਕਬੂਤਰਾਂ ਵਾਲਿਆਂ ਨੇ ਸਿਰਾ ਕਰਾਤੀ, ਕੁੱਤਿਆਂ ਵਾਲਿਆਂ ਨੇ, ਘੋੜਿਆਂ ਵਾਲਿਆਂ ਤੇ ਬਲਦਾਂ ਵਾਲਿਆਂ ਨੇ ਬਈ, ਸਾਰੇ ਸ਼ੌਂਕੀ ਹੈ, ਪਰ ਸਭ ਤੋਂ ਵੱਧ ਕਬੂਤਰਾਂ ਵਾਲੇ ਵਿੱਚ। ਦੇਖੋ।
ਅੱਗ ਬਹੁਤ ਹੈ, ਅੱਗ ਬਹੁਤ ਹੈ।
ਹੈ ਹੋਰ ਪੂਰੀ ਓਕੇ ਰਿਪੋਰਟ ਇਧਰੋਂ ਬਾਅਦ ਓਕੇ ਰਿਪੋਰਟ ਯਾਰ ਬਹੁਤ ਜ਼ਿਆਦਾ ਯਾਰ। ਵੇਖੋ ਬਈ ਜਾਮ ਹੀ ਲਾਤਾ ਕਬੂਤਰਾਂ ਵਾਲਿਆਂ ਨੇ, ਐਨ ਸਿਰਾ ਕਰਾਤੀ ਜਾਮ, ਠੀਕ ਹੈ ਕਿ ਨਹੀਂ? ਹਾਂਜੀ, ਸ਼ਾਪਿੰਗ ਕਰ ਲਈ ਜੀ। ਐ ਦੋ ਐਨਕਾਂ ਲੈ ਲਈਆਂ ਵੀਰੇ, ਆਹ ਬਹੁਤ ਸੋਹਣੀ ਆ ਇਹ ਤੇ ਸੋਹਣੀ ਆ ਵੀ ਹੈ, ਪਰ ਥੋੜੀ ਨਿਗਾਹ ਜਿਹੀ ਲਈ ਨਾ, ਦੂਜੀ ਜ਼ਿਆਦਾ ਮੈਨੂੰ ਵਧੀਆ ਹੋਏਗੀ।
ਇਹ ਫਿਰ ਮੱਛਰ ਲਈ ਤਾਂ ਇਹੀ ਲੋਟ ਰਹੂ।
ਪਰ ਠੀਕ ਆ, ਦੋ ਐਨਕਾਂ ਲਈਆਂ, ਇੱਕ ਆ ਮੂੰਹ ਜਿਹਾ ਲੈ ਲਿਆ। ਇੱਥੋਂ ਸ਼ਾਪਿੰਗ ਕਰ ਲਈ ਜਾਂਦੇ ਜਾਂਦੇ ਨੇ ਆਪਾਂ, ਠੀਕ ਹੈ ਕਿ ਨਹੀਂ? ਚੱਲੀਏ ਹੁਣ। ਉਹ ਗਾਂਜਾ ਲੰਬੀ ਨਾਲ ਜਾਵੇਂਗਾ? ਚੱਲ ਚੱਲ ਗਏ, ਚਲੋ ਚੱਲ ਗਏ, ਚੱਲ ਗਏ ਵੀਰੇ, ਲੈ ਜਾਂਦੇ ਬਾਈ ਜੀ ਤੇ।
ਓਏ ਮੇਰਾ ਮੋਬਾਈਲ।
ਚਲੋ ਹਾਂਜੀ, ਚੱਲੇ ਜੀ ਘਰ ਨੂੰ, ਉੱਥੇ ਉਹੀ ਕੰਮ ਦੀ ਸਮਾਪਤੀ, ਠੀਕ ਹੈ।
ਬੋਤਲ ਕੀ ਰੱਖੀ
ਨੀਂਦ ਬਹੁਤ ਜ਼ਿਆਦਾ ਆਈ ਜਾਂਦੀ, ਅੱਖਾਂ ਮੀਚੀ ਜਾਂਦੀਆਂ ਮੇਰੀਆਂ, ਠੀਕ ਹੈ। ਆਉਣਾ ਜ਼ਰੂਰੀ ਸਮਝ, ਤੇ ਅੱਖਾਂ ਖੁੱਲਦੀਆਂ ਵੀ ਮੇਰਾ, ਠੀਕ ਹੈ ਨਹੀਂ?
ਬਈ ਸਰਕਾਰਾਂ ਦੇ
ਫੋਨ ਵੀ ਡਿੱਗਣ ਨੂੰ ਕਰਦਾ ਉਸ ਚੋਂ, ਇੰਨੀ ਕੁ ਜ਼ਿਆਦਾ ਨੀਂਦ ਆਈ ਜਾਂਦੀ। ਬਸ ਚੱਲਦੇ ਘਰੇ ਛੇਤੀ ਛੇਤੀ, ਇੱਕ ਦੋ ਕੰਮ ਨਿਬੇੜ ਕੇ ਤੇ ਸੌਂਦੇ ਮੁੜ ਕੇ। ਬਹੁਤ ਬੁਰਾ ਹਾਲ ਹੋਇਆ। ਇੱਥੇ ਖੜੇ ਆ ਫਾਟਕ ਜਿਹਾ ਲੱਗ ਕੇ, ਰੌਂਗ ਸਾਈਡ ਹੋਈ ਸੀ, ਗਲਤ ਗਲਤ ਪਿੰਡਾਂ ਵਿੱਚ ਟਪਾਉਣ ਲੱਗ ਗਏ ਮੋਟਰਸਾਈਕਲ ਤੇ। ਹਾਂਜੀ, ਉਹ ਕਾਰ ਭੁੱਲ ਗਏ, ਕਾਰ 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 ਗਲਤ ਹੋ ਗਿਆ, ਕਾਰ, ਸੌਰੀ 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 ਸੌਰੀ। ਆ ਗਏ ਪਤਾ ਨਹੀਂ ਕਿਹੜੇ ਪਿੰਡ ਤੇ ਇੱਥੇ ਸਾਨੂੰ ਡੋਲੀਆਂ ਤੇ ਪਿੰਜਰੇ ਦੇ ਗਏ ਬਈ ਹਨਾ, ਉਹ ਵੇਖ ਕੇ ਰੋਕ ਲਈ ਸੀ ਗੱਡੀ। ਉਹਦੇ ਸਾਹਮਣੇ ਪਏ ਕਬੂਤਰਾਂ ਵਾਸਤੇ, ਸੋਹਣੇ ਵੀ ਲੱਗੇ ਸਾਨੂੰ ਬਹੁਤ ਜ਼ਿਆਦੇ। ਮੈਂ ਚੱਲ ਰੇਟ ਰੂਟ ਪੁੱਛਣ ਕੀ ਹੈ, ਕੁਛ ਇਹ ਤੋਂ ਬਣਦਾ ਹੋਵੇ ਬਾਈ ਤੋਂ ਤਾਂ ਆਪਾਂ ਲੈ ਵੀ ਚੱਲਾਂਗੇ ਕੋਈ ਸੰਦ, ਠੀਕ ਹੈ ਕਿ ਨਹੀਂ? ਕੋਈ ਨਾ ਭੱਜੇ ਨੂੰ ਕਿ ਹੌਲੀ ਹੌਲੀ ਜਾਵਾਂਗਾ, ਐਡਾ ਕੀ ਹੈਗਾ। ਹਾਂਜੀ, ਮੀਂਹ ਚ ਐਂਟਰ ਹੋ ਗਏ ਜੀ, ਠੀਕ ਆ ਕਿ ਨਹੀਂ? ਇੱਥੇ ਨਹੀਂ ਦੇਖਿਓ ਜਾਂ ਇੱਥੇ ਨਹੀਂ, ਇੱਥੇ ਨਹੀਂ, ਅੱਗੇ ਦੇਖ ਫੇਰ ਮੀਂਹ ਹੈ ਕਿੰਨਾ ਬਈ ਯਾਰ। ਜਦੋਂ ਸਿੱਧੇ ਮੀਂਹ ਚ ਐਂਟਰ ਹੋਇਆ ਸੀ ਸੜਕ ਤੇ ਆਉਂਦੇ ਆਉਂਦੇ, ਪਹਿਲਾਂ ਮੀਂਹ ਹੈ ਨਹੀਂ ਸੀਗਾ ਤੇ ਹੁਣ ਵੇਖੋ ਬੱਦਲ ਬੁੱਦਲ ਬਹੁਤ ਭੈੜਾ ਬਣਿਆ ਪਿਆ। ਬਾਕੀ ਹਾਂ ਭੈਣ ਚਰਾਟੇ ਕੱਢੀ ਵੇ ਮੀਂਹ ਦਾ ਇੱਥੇ ਇਹਦੇ ਕੋਲ ਹੈ।
ਵਾਹ ਜੀ ਵਾਹ।
ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਸਾਰੀ ਟੀਮ ਚੱਲੀ ਆ ਬਈ।
ਉਹ ਜ਼ੂਮ ਕਰਕੇ ਭੁੱਲ ਗਿਆ, ਜ਼ੂਮ ਨਹੀਂ ਇੱਧਰ ਜ਼ੂਮ ਹੀ ਨਹੀਂ ਕਰਦੇ, ਜ਼ੂਮ ਕਰਕੇ ਸੈੱਟ ਹੋਇਆ ਕੰਮ।
ਕਿਵੇਂ ਹੋ ਗਿਆ ਯਾਰ ਇਹ?
ਚਲੋ ਕਿਹੜਾ ਘਰੇ ਲੈ ਜਾਈਏ ਬਈ, ਧਿਆਨ ਨਾਲ ਹਨਾ, ਮੀਂਹ ਜ਼ਿਆਦੇ ਪੈ ਰਿਹਾ ਹਜੇ। ਬਠਿੰਡੇ ਤੋਂ 40 ਕਿਲੋਮੀਟਰ ਪਿੱਛੇ ਆਪਾਂ, ਠੀਕ ਆ ਕਿ ਨਹੀਂ? ਡਰਾਈਵਰੀ ਕੋਈ ਸਾਹਿਬ ਖੁਦ ਕਰ ਰਹੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਸ ਸੇਫਲੀ ਘਰੇ ਲਾ ਦਾਂਗੇ ਸਾਰੇ ਸ਼ੋਰਾਂ ਨੂੰ।
ਆਹ ਵਾਲੀ ਗੰਢ ਬਣਾਈ ਹੈ ਤਾਂ ਬਲਜੀਤ।
ਖੜ ਜਾ।
ਕੋਲੇ ਪਤਾ ਲੱਖ ਰੁਪਏ ਦੇ ਆਸੇ ਪਾਸੇ ਪੈਸੇ ਲੱਗੇ। ਓਏ ਓਏ।
ਓਏ, ਮੈਂ ਵੀ ਖੋਲਦਾ ਇਧਰ।
Manpreetmana ਮੈਂ ਫੜ ਲੈਣਾ।
ਬਸ, ਵਾਹ ਵਾਹ। ਹਾਂਜੀ ਹਾਂਜੀ, ਤੇ ਰੋਗੇ ਜੀ ਬਾਦਲ, ਠੀਕ ਹੈ। ਉਹ ਤੋਂ ਚੱਲੂਗਾ ਵੀਰੇ, ਉਹ ਤੋਂ ਜਾਂ ਸੁਸਤ ਤੋਂ ਜਾਂ ਹਾਈ ਤੋਂ। ਹਾਂ, ਉਹ ਜ਼ੀਰੋ ਤੇ ਉਹਨੂੰ ਕਰਨਾ। ਚਲੋ, ਮੈਂ ਕਿਹੜੇ ਪਾਸੇ ਬੈਠਾ? ਇੱਧਰ ਹੀ ਬੈਠਾ। ਲਓ ਜੀ, ਆ ਗਏ, ਠੀਕ ਹੈ ਕਿ ਨਹੀਂ? ਇੱਥੇ ਬਠਿੰਡੇ ਰੋਗੇ, ਨਾਲੇ ਇੱਥੋਂ ਬਾਈ ਨੂੰ ਫੋਨ ਲਾਉਣਾ, ਜੇ ਘਰੇ ਆਵੜ ਤਾਂ ਫਿਰ ਇੱਥੋਂ ਸਿੱਧਾ ਗੁਰੂਸਰ ਚੱਲਾਂਗੇ, ਫੇਰ ਪਿੰਡ ਜਾਵਾਂਗੇ, ਤੇ ਨਹੀਂ ਤੇ ਇੱਥੋਂ ਬਰਗਰ ਖਾ ਕੇ ਬਸ, ਠੀਕ ਹੈ ਕਿ ਨਹੀਂ? ਤੇ ਫਿਰ ਸਿੱਧਾ ਪਿੰਡ ਜਾਵਾਂਗੇ। Check this burger, bro. ਕੋਈ ਬਾਤ ਨਹੀਂ ਬ੍ਰੋ, ਖਿਲਰੂਗਾ, ਖਾਵਾਂਗੇ। Check this burger, size check ਕਰੋ।
ਆਏਂ ਤਾਂ ਮੂੰਹ 'ਚ ਪੈਂਦੇ ਵੀ ਇਹ।
ਇਹ ਮੂੰਹ ਚ ਦੂਜੂ ਪਾਵਾਂਗੇ, ਫੜ ਜਾ। ਭੰਨ ਭੰਨ ਕੇ ਨਾ ਵਿੱਚ ਤੱਕ ਚਮਚੇ ਯਾਰ। ਵੇਖੋ ਯਾਰ ਬਾਈ ਯਾਰ, ਬਰਗਰ ਦਾ ਸਾਈਜ਼ ਵੇਖੋ ਯਾਰ, ਹੋਰ ਮੈਂ ਮੇਰਾ ਹੱਥ ਬਹੁਤ ਵੱਡਾ, ਮੇਰੇ ਹੱਥ 'ਚ ਵੀ ਐਡਾ ਵੱਡਾ ਲੱਗੇ ਨਾ ਫੜਿਆ ਇਹ। ਚਲੋ ਖਾਣੇ ਕੋਈ ਤੱਤਾ ਹੀ ਬੜਾ ਯਾਰ ਨਾ। ਸੌਸਾਂ ਸੂਸਾਂ ਮੰਗਾ ਲਓ ਸਾਰਿਆਂ ਮੁੰਡਿਓ, ਠੀਕ ਹੈ? ਤੇ ਪਾ ਦਿਓ ਖੱਦਾ, ਫਿਰ ਚੱਲਦੇ ਆ ਘਰੇ। ਹਾਂਜੀ, ਖਾ ਲਿਆ। ਤੇ ਹੋਰ ਬਰਗਰ ਖਾਣਾ ਵੀਰੇ? ਹੋਰ ਬਈ ਖਾਣਾ ਹੈ?
ਜਗ੍ਹਾ ਹੀ ਨਹੀਂ ਵੱਜਦੀ।
ਦੱਸ ਦਿਓ, ਹੁਣ ਤਾਂ ਸ਼ਰਤ ਲਾ ਕੇ ਖਾ ਲਾਂਗੇ ਜੇ ਖਾਣਾ ਤਾਂ। ਹੈ ਨਹੀਂ ਖਾਣਾ? ਇੱਕ ਬਰਗਰ 'ਚ ਸਾਡੇ ਸਾਰੇ ਬੰਦੇ ਓਵਰ ਹੋ ਗਏ। ਬਾਕੀ ਬਠਿੰਡੇ ਦਾ ਮੌਸਮ ਹਨਾ ਬਈ, ਕਿਆ ਬਾਤਾਂ ਨੇ ਯਾਰ, ਇੱਕ ਨੰਬਰ ਹੈ। ਹੈਂ?
ਸ਼ਰਤ ਲਾ ਕੇ।
ਨਹੀਂ ਖਾਧਾ ਨਾ, ਮੰਨ ਜਾ। ਕਿਉਂ ਉਲਟੀ ਆ ਜੂਗੀ, ਮੈਨੂੰ ਪਤਾ ਹੈ। ਉਲਟੀ ਨਹੀਂ, ਨਹੀਂ ਯਾਰ, ਪਤਾ ਮੈਨੂੰ ਲੱਗ ਗਿਆ ਪਤਾ। ਆ ਬਈ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ ਮੇਰੇ ਵੀਰੋ, ਕਿਆ ਬਾਤਾਂ ਨੇ। ਜਲ ਬੰਬ, ਜਲ ਬੰਬ। ਵੀਡੀਓ ਨਹੀਂ ਭੇਜ ਤੂੰ ਮਗਰ ਕਿਤੇ, ਮੈਂ ਕੈਮਰਾ ਕਰ ਦਿਆਂ। ਦੇਖੋ ਬਈ ਓਏ, ਬਈ ਓਏ, ਮੀਂਹ ਓਏ, ਮੀਂਹ ਓਏ, ਬਾਈ ਓਏ, ਕਿਆ ਬਾਤਾਂ ਨੇ ਬਾਈ ਓਏ, ਦੀਂਹਦਾ ਹੀ ਨਹੀਂ ਕੋਈ। ਇਹਨੂੰ ਚੜਾ ਲਓ ਇਹ ਗਰੀਬ ਬੰਦੇ ਨੂੰ। ਚੱਲ ਕੋਈ ਨਾ, ਛੱਡੋ। ਹਾਂ, ਉਮੀਦ ਕਰੀ ਬਾਈ ਉਹਨੇ ਬਾਹਰ ਕਰਕੇ ਹੁਣ।
ਉਹ ਆ
ਇੱਧਰ ਫੜਾ ਮੈਨੂੰ, ਬੰਬ ਨਿਕਲੀ ਹੋਈ ਹੈ। ਕੋਈ ਨਾ ਕੋਈ ਬਲਜੀਤ ਖੜੇ ਵਿਖਾ ਦੂ ਕੋਈ ਨਾ। ਓਕੇ, ਲੰਬੀ ਵਾਲੇ ਮਿੱਤਰਾ, ਚੰਗਾ।
ਸੀ ਟੈਪ ਤੇ
ਲਾਉਂਦੇ ਫਿਰਦੇ ਆ ਵੀ ਸਾਰੇ ਬੰਦਿਆਂ ਨੂੰ। ਚਲ ਹੱਥਾਂ ਮਾਰੀ ਦੇ ਮਿਲਾ ਲਿਆ ਹੂੰ। ਪਹਿਲਾਂ ਬਲਜੀਤ ਨੂੰ ਪਿੰਡ ਛੱਡ ਕੇ, ਹੁਣ ਇਹਨੂੰ ਲੰਬੀ ਵਾਲੇ ਸ਼ੋਰ ਨੂੰ ਲੰਬੀ ਛੱਡਣ ਆਇਆ, ਠੀਕ ਆ ਵੀਰੇ? ਤੇ ਇਸ ਤੋਂ ਬਾਅਦ ਹੁਣ ਪਿੰਡ ਜਾਵਾਂਗੇ ਅਸੀਂ, ਠੀਕ ਆ? ਹਾਂਜੀ, ਪਹੁੰਚ ਗਏ ਜੀ ਘਰੇ। ਤੂੰ ਨਿਕਲ ਜਾ, ਨਿਕਲ ਜਾ, ਕੋਈ ਨਾ, ਤੂੰ ਬੜਾ ਭਲਵਾਨ ਹੈ। ਬੁੜੇ ਥਾਂ ਚੋਂ ਨਿਕਲ ਜਾ। ਇਹ ਕਿਹੜੀ ਬੰਦ ਬੁੰਦ ਹੋ ਜਾਏ, ਕੱਚ ਅੰਦਰ ਕਿਆ ਕਰਦੀ ਹੈ। ਪਹੁੰਚ ਗਏ ਘਰੇ, ਠੀਕ ਹੈ। ਤੇ ਚੱਲਿਆ ਬਈ, ਹਾਂ, ਪਿਉਰੀ ਵਾਲਾ ਮੁੰਡਾ ਵੀ ਸ਼ੁਭਦੀਪ ਕਹਿੰਦਾ ਮੈਂ ਵੀ ਘਰੇ ਜਾਣਾ। ਹੁਣ ਵੀ ਛੱਡਿਆ, ਬਲਜੀਤ ਨੂੰ ਵੀ ਛੱਡਿਆ, ਬਾਅਦ ਚ ਉੱਭਰ ਵੀ ਘਰੇ ਆ ਵੜ ਤੇ ਆਪਾਂ ਦਾਣਾ ਪਾਣੀ ਪਾ ਕੇ ਤੇ ਵਿਹਲੇ ਵੀ ਸੌਂ ਜਾਂਗੇ, ਠੀਕ ਹੈ ਜੀ। ਤੇ ਜਿਹੜਾ ਅੱਜ ਇਕੱਠ ਹੋਇਆ ਕਬੂਤਰਬਾਜੀ ਤੇ, ਉਹਦੇ ਬਾਰੇ ਚਲੋ ਥੋੜੀ ਰੋਕ ਕੇ ਗੱਲ ਕਰਾਂਗੇ, ਕੋਈ ਗੱਲ ਨਹੀਂ ਆਪਾਂ। ਓ ਹੋ ਹੋ, ਸਰੋਪਾ ਪਾਤਾ, ਓ ਮਾਈ ਗੌਡ, ਜਾਂਦਾ ਮੈਂ। ਇਹ ਆਪਦੀ ਇੱਕ ਚੀਜ਼ ਮਿਸ ਕਰ ਰਿਹਾ ਸੀਗਾ, ਉਹ ਇਹਨੂੰ ਹੁਣ ਪਾ ਦਿੰਦੇ ਆ। ਇੱਕ ਕੱਪ ਭਰ ਕੇ ਇਹਦੀ ਫੀਡ ਦਾ, ਦੇਖੋ ਚੱਕਦਾ, ਬਸ ਇੰਨੀ ਪਾਉਣੀ ਆ, ਬਾਹਲੀ ਨਹੀਂ ਪਾਉਣੀ ਦਿਨ ਚ ਇਹਨੂੰ, ਠੀਕ ਹੈ ਕਿ ਨਹੀਂ? ਬਾਹਲੀ ਦੀ ਆਦਤ ਪਾਈ ਵੀ ਮਾੜੀ ਹੈ। ਤੇ ਬਈ ਜਿਹੜਾ ਅੱਜ ਇਕੱਠ ਹੋਇਆ ਹੈ, ਆਪਣਾ ਸ਼ਾਇਦ ਹੁਸਨਪੁਰ ਪਿੰਡ ਸੀਗਾ ਲੁਧਿਆਣੇ ਕੋਲੇ, ਉਹਦਾ ਮੇਨ ਕਾਰਨ ਕੀ ਸੀਗਾ? ਪੰਜਾਬ ਦੀਆਂ ਰਵਾਇਤੀ ਖੇਡਾਂ, ਠੀਕ ਹੈ, ਵਿਰਾਸਤੀ ਖੇਡਾਂ, ਪੰਜਾਬ ਦੀਆਂ ਵਿਰਾਸਤੀ ਖੇਡਾਂ ਨੂੰ ਪੱਕੇ ਰੂਪ 'ਚ ਕਾਨੂੰਨ 'ਚ ਲਿਖਾਉਣ ਨੂੰ, ਠੀਕ ਹੈ। ਖੇਡਾਂ 'ਚ ਜਿਵੇਂ ਆ ਗਈਆਂ ਕਬੂਤਰਬਾਜ਼ੀ, ਸ਼ਿਕਾਰੀ ਕੁੱਤਿਆਂ ਦੀ ਦੌੜ, ਬਲਦਾਂ ਦੀ ਦੌੜ ਤੇ ਘੋੜਸਵਾਰੀ, ਘੋੜਿਆਂ ਦੀ ਦੌੜ, ਇਹ ਚਾਰ ਚੀਜ਼ਾਂ ਮੇਨ ਹੈ। ਇਹਦੇ 'ਚ ਕੁਝ ਵੀ ਗਲਤ ਹੈ ਨਹੀਂ ਬਈ। ਮੈਂ ਦੱਸਣਾ ਚਾਹੁੰਦਾ, ਮੰਨ ਕੇ ਚੱਲੋ ਫੋਰੈਸਟ ਡਿਪਾਰਟਮੈਂਟ, ਆਪਣੀ ਸਰਕਾਰ, ਕਾਨੂੰਨ ਤੇ ਆਪਣੇ ਜਿਹੜੇ ਐਨੀਮਲ ਡਿਪਾਰਟਮੈਂਟ ਵਾਲੇ ਆ, ਕੁਝ ਵੀ ਹੈ ਨਾ, ਜਿੰਨੇ ਕੁਝ ਵੀ ਹੈ, ਸਮਝਦੇ ਤੁਸੀਂ, ਉਹ ਅਫਸਰਾਂ ਨੂੰ ਤੇ ਜਾਂ ਜਿਹੜੀ ਇਹਨਾਂ ਦੀ ਇੱਕ ਸੰਸਥਾ ਹੈ ਜਿਹੜੀ ਪੈਟਾ ਪੂਟਾ, ਉਹਨੂੰ ਵੀ, ਵੀ ਇਹ ਚੀਜ਼ ਵਿੱਚ ਕੁਝ ਵੀ ਗਲਤ ਹੈ ਨਹੀਂਗਾ, ਠੀਕ ਹੈ। ਇਹ ਚੀਜ਼ 'ਚ ਤੁਸੀਂ ਕਹਿੰਦੇ ਹੋ ਵੀ ਅਸੀਂ ਕਬੂਤਰਾਂ ਤੇ ਜ਼ੁਲਮ ਕਰਦੇ ਹਾਂ। ਜ਼ੁਲਮ ਕਾਹਦਾ ਕਰਦੇ ਹਾਂ ਅਸੀਂ ਕਬੂਤਰਾਂ ਤੇ? ਅਸੀਂ ਕਬੂਤਰਾਂ ਨੂੰ ਸਰਿੰਜਾਂ, ਜਿਹੜਾ ਤੁਸੀਂ ਤੜਕੇ ਵੀਡੀਓ 'ਚ ਵੇਖਿਆ ਹੋਣਾ ਲੋਕਾਂ ਦੇ ਨੇ, ਜਿਹੜੇ ਸਰਿੰਜਾਂ ਲਈ ਫਿਰਦੇ ਆ, ਤੁਹਾਨੂੰ ਐਂ ਲੱਗਦਾ ਨਾ ਉਹ ਸਰਿੰਜਾਂ ਨਾਲ ਕੁਝ ਗਲਤ ਕੰਮ ਕਰਦੇ ਆ, ਕਬੂਤਰਾਂ ਨੂੰ ਦਵਾਈ ਦਿੰਦੇ ਆ। ਉਹ ਸਰਿੰਜਾਂ ਅਸੀਂ ਸਿਰਫ ਤੇ ਸਿਰਫ ਨਾਰਮਲ ਪਾਣੀ ਦੇਣ ਲਈ ਰੱਖੀਆਂ, ਕਿਉਂਕਿ ਤੜਕੇ ਕਬੂਤਰਾਂ ਨੂੰ ਪਾਣੀ ਦੇ ਕੇ ਛੱਡ ਦੇਣਾ, ਸਿਰਫ ਪਾਣੀ। ਪਾਣੀ ਅਸੀਂ ਤਾਂ ਦਿੰਦੇ ਆ ਵੀ ਕਬੂਤਰ ਡੀਹਾਈਡਰੇਟ ਨਾ ਹੋਣ, ਠੀਕ ਆ, ਉਹਨੂੰ ਤੇਹ ਨਾ ਲੱਗੇ, ਵੀ ਉਹ ਔਖੇ ਨਾ ਹੋਣ, ਠੀਕ ਹੈ। ਤੇ ਬਾਕੀ ਤੋਂ ਪਾਣੀ ਦੇ ਕੇ ਅਸੀਂ ਇੱਕ ਵਾਰੀ ਕਬੂਤਰ ਐਂ ਛੱਡਤਾ, ਉਦੂੰ ਬਾਅਦ ਕਬੂਤਰ ਦੀ ਮਰਜ਼ੀ ਆ, ਭਾਵੇਂ ਦੀ 5 ਮਿੰਟ ਉੱਡ ਕੇ ਬਹਿ ਜੇ, ਭਾਵੇਂ ਦੀ 10 ਮਿੰਟ ਉੱਡ ਕੇ ਬਹਿ ਜੇ, ਅਸੀਂ ਇਹਨੂੰ ਰੋਕ ਨਹੀਂ ਸਕਦੇ, ਨਾ ਤਾਂ ਉਹਨੂੰ ਉਡਾ ਸਕਦੇ ਹਾਂ, ਨਾ ਉਹਨੂੰ ਬਹਾ ਸਕਦੇ ਹਾਂ। ਭਾਵੇਂ ਦੀ 5 ਘੰਟੇ ਉੱਡ ਲੇ, ਭਾਵੇਂ ਦੀ ਸਾਰਾ ਦਿਨ ਉੱਡ ਲੇ, ਭਾਵੇਂ ਦੀ ਉੱਡ ਕੇ ਰਾਤ ਨੂੰ ਵੀ ਨਾ ਬੈਠੇ, ਉਹ ਕਬੂਤਰ ਦੀ ਬਈ ਆਪਦੀ ਨਸਲ ਹੈ, ਠੀਕ ਹੈ। ਉਹ ਕਬੂਤਰ ਦਾ ਆਪਦਾ ਬਲੱਡ ਹੈ ਵੀ ਜਿਹੜਾ ਉਹ ਉੱਡਦਾ ਹੈ। ਉਹ ਕਬੂਤਰ ਦੀ ਆਪਦੇ ਮਾਲਕ ਦੇ ਪ੍ਰਤੀ ਵਫਾਦਾਰੀ ਹੈ, ਠੀਕ ਹੈ। ਇਹ ਇੰਨਾ ਕੁ ਸਿਆਣਾ, ਭੋਲਾ, ਠੀਕ ਹੈ, ਤੇ ਵਫਾਦਾਰ ਜਾਨਵਰ ਹੈ। ਹਾਂ, ਵਫਾਦਾਰੀ ਆ ਆਪਦੇ ਖੂਨ, ਬਲੱਡ ਕਰਕੇ ਇੰਨਾ ਕੁ ਜ਼ਿਆਦੇ ਮੰਨ ਕੇ ਚਲੋ ਵੀ ਉੱਡਦੇ ਆ ਇਹ, ਵੀ ਇਹ ਆਪਦੀ ਜਾਨ ਦੀ ਪਰਵਾਹ ਵੀ ਨਹੀਂ ਕਰਦੇ, ਠੀਕ ਹੈ। ਜਿਹੜੇ ਪੂਰੇ ਨਸਲੀ ਹੁੰਦੇ ਆ ਕਬੂਤਰ, ਮੈਂ ਉਹਨਾਂ ਦੀ ਗੱਲ ਕਰ ਰਿਹਾ ਹੈਗਾ। ਤੇ ਇਸ ਕਰਕੇ ਬਾਬਿਓ, ਇਹਦੇ ਵਿੱਚ ਕੁਝ ਵੀ ਗਲਤ ਹੈ ਨਹੀਂ, ਠੀਕ ਹੈ ਕਿ ਨਹੀਂ? ਨਾ ਅਸੀਂ ਕੋਈ ਡਰੱਗ ਦਿੰਨੇ ਆ ਇਹਨਾਂ ਨੂੰ, ਨਾ ਅਸੀਂ ਕੁਝ ਵੀ ਇਹਨਾਂ ਨੂੰ ਬੂਸਟਰ ਦਿੰਨੇ ਆ, ਕੁਝ ਵੀ ਨਹੀਂ ਕਰਦੇ। ਨਾ ਤਾਂ ਨਸ਼ੇ ਵਾਲਾ ਕਬੂਤਰ ਉੱਡੇ, ਠੀਕ ਹੈ ਕਿ ਨਹੀਂ, ਜਿਹਨੂੰ ਨਸ਼ਾ ਦੇਤਾ। ਤੇ ਮੰਨ ਕੇ ਚੱਲੋ ਯਾਰ ਵੀ ਨੈਚੁਰਲ ਹੀ ਉੱਡੂਗਾ ਇਹ। ਇਹਦੇ ਤੇ ਆਪਾਂ ਕੋਈ ਵੀ ਨਸ਼ੇ ਦਾ ਐਕਸਪੈਰੀਮੈਂਟ ਨਹੀਂ ਕਰ ਸਕਦੇ ਜਾਂ ਕੁਝ ਵੀ ਹੋਰ ਅੱਗ ਸਵਾਹ ਨਹੀਂ ਦੇ ਸਕਦੇ। ਸਿਰਫ ਇਹਨੂੰ ਠੰਡੀਆਂ ਚੀਜ਼ਾਂ ਦਾ, ਜਿਹੜੀਆਂ ਪੰਸਾਰੀ ਤੋਂ ਮਿਲਦੀਆਂ, ਜਿਹੜੀਆਂ ਠੰਡੀਆਂ ਚੀਜ਼ਾਂ, ਤੇ ਉਹਨਾਂ ਨੂੰ ਕੁੱਟ ਕੇ ਇੱਕ ਦਿਨ ਪਹਿਲਾਂ ਉਹਨਾਂ ਦਾ ਪਾਣੀ ਜ਼ਰੂਰ ਦੇ ਦਿੰਦੇ ਇਹਨਾਂ ਨੂੰ ਅਸੀਂ, ਵੀ ਉਹ ਚੀਜ਼ ਅੰਦਰੋਂ ਉਹਨਾਂ ਨੂੰ ਠੰਡਾ ਕਰ ਦੇ।
ਤੇ ਅੰਦਰੋਂ ਉਹਨਾਂ ਦੇ ਗਰਮੀ ਕੱਢਦੇ ਤੇ ਅਗਲੇ ਦਿਨ ਗਰਮੀ 'ਚ ਉੱਡਦੇ ਉਹ ਔਖੇ ਨਾ ਹੋਣ, ਉਹ ਸੌਖੇ ਹੋ ਕੇ ਉੱਡ ਲੈਣ ਰੋਜ਼, ਠੀਕ ਹੈ ਕਿ ਨਹੀਂ? ਇਸ ਕਰਕੇ ਇਹੀ ਅਪੀਲ ਸੀ ਸਾਡੀ, ਹੈ ਨਾ, ਵੀ ਸਾਡੀਆਂ ਇਹ ਖੇਡਾਂ ਨੂੰ, ਕਬੂਤਰਬਾਜ਼ੀ ਹੋ ਗਈ ਜਿਵੇਂ, ਤੇ ਆਪਣੀ ਹੋ ਗਈ ਬਲਦਾਂ ਦੀ ਦੌੜ, ਸ਼ਿਕਾਰੀ ਕੁੱਤਿਆਂ ਦੀ ਦੌੜ ਤੇ ਘੋੜਸਵਾਰੀ ਤੇ ਘੋੜਿਆਂ ਦੀ ਦੌੜ, ਇਹ ਚਾਰੇ ਖੇਡਾਂ ਨੂੰ, ਠੀਕ ਹੈ, ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਵੀ ਆਪਣਾ ਐਨੀਮਲ ਡਿਪਾਰਟਮੈਂਟ, ਫੋਰੈਸਟ ਡਿਪਾਰਟਮੈਂਟ ਜਾਂ ਪੈਟਾ ਤੇ ਜਾਂ ਆਪਣੀ ਸਰਕਾਰ, ਕਾਨੂੰਨ, ਠੀਕ ਹੈ ਕਿ ਨਹੀਂ, ਵੀ ਇਹ ਖੇਡਾਂ ਨੂੰ ਪੰਜਾਬ ਦੀਆਂ ਵਿਰਾਸਤੀ ਖੇਡਾਂ ਵਿੱਚ ਸ਼ਾਮਲ ਕੀਤਾ ਜਾਵੇ, ਠੀਕ ਹੈ ਕਿ ਨਹੀਂ? ਤੇ ਇਹਨਾਂ 'ਚ ਕੁਝ ਵੀ ਜ਼ੁਲਮ ਨਹੀਂ ਕਰਦੇ ਸੀ, ਕੁਝ ਵੀ ਗਲਤ ਨਹੀਂ ਕਰਦੇ। ਕਬੂਤਰਾਂ ਵਾਲਿਆਂ ਨੇ ਆਪਦੇ ਕਬੂਤਰ ਪੁੱਤਾਂ ਵਾਂਗੂ ਪਾਲ ਕੇ ਰੱਖੇ ਆ, ਠੀਕ ਆ। ਘੋੜਿਆਂ ਵਾਲਿਆਂ ਨੇ ਆਪਦੇ ਘੋੜਿਆਂ ਨੂੰ ਬਈ ਪੁੱਤਾਂ ਨਾਲੋਂ ਵੱਧ ਪਾਲਿਆ। ਸ਼ਿਕਾਰੀ ਕੁੱਤਿਆਂ ਵਾਲਿਆਂ ਨੇ ਬਈ ਉਹਨਾਂ ਨੇ ਆਪਦੇ ਕੁੱਤਿਆਂ ਨੂੰ ਪੁੱਤਾਂ ਨਾਲੋਂ ਵੱਧ ਪਾਲ ਕੇ ਰੱਖੇ, ਠੀਕ ਹੈ। ਬਲਦਾਂ ਵਾਲਿਆਂ ਨੇ ਵੀ ਬਈ ਇੰਨੀ ਕੁ ਜ਼ਿਆਦਾ ਕੇਅਰ ਕਰਦੇ ਆ ਵੀ ਉਹ ਵੀ ਮੰਨ ਕੇ ਚਲੋ ਵੀ ਆਪਦੇ ਪੁੱਤਾਂ ਵਾਂਗੂ ਸਾਂਭਦੇ ਆ ਉਹਨਾਂ ਨੂੰ, ਬਲਦਾਂ ਨੂੰ ਵੀ, ਠੀਕ ਹੈ। ਤਾਂ ਕਰਕੇ ਵੀ ਸਾਨੂੰ ਕੋਈ ਪੈਸੇ ਤੱਕ ਨਹੀਂ ਮਤਲਬ ਹੁੰਦਾ। ਤੁਸੀਂ ਕਹਿੰਦੇ ਹੋ ਸੱਟਾ ਹੈ, ਜੂਆ ਹੈ, ਠੀਕ ਹੈ ਨਹੀਂ? ਅਸੀਂ ਬਿਨਾਂ ਪੈਸਿਆਂ ਤੋਂ ਮੰਨ ਕੇ ਚੱਲੋ ਘੱਟ ਪੈਸਿਆਂ ਤੇ, ਜਾਂ ਪੈਸੇ ਤੇ ਕਾ ਜਰੀਆ ਹੁੰਦਾ ਵੀ ਚਲੋ ਜੇ ਪੈਸੇ ਜਿਹੜਾ ਜਿੱਤ ਗਿਆ ਉਹ ਪੈਸੇ ਜਿੱਤ ਕੇ ਭਾਈ ਇਹਨਾਂ ਦੀ ਬਸ ਖੁੱਡੇ ਪਾ ਲੈਂਦਾ, ਇਹਨਾਂ ਦੇ ਬਦਾਮ ਲਿਆਉਂਦਾ, ਇਹਨਾਂ ਦੀ ਖੁਰਾਕ ਲਿਆਉਂਦਾ, ਇਹਨਾਂ ਦਾ ਹੀ ਜੀਵਨ ਸੌਖਾ ਕਰ ਦਿੰਦੇ। ਇਹਨਾਂ ਤੋਂ ਆਏ ਪੈਸੇ ਇਹਨਾਂ ਤੇ ਹੀ ਜਾਂਦੇ ਆ ਬਈ, ਠੀਕ ਹੈ ਕਿ ਨਹੀਂ? ਤੇ ਇਹਨਾਂ ਨਾਲ ਕੋਈ ਧੱਕਾ ਨਹੀਂ ਕਰਦੇ ਕਬੂਤਰਾਂ ਨਾਲ ਬਈ ਅਸੀਂ, ਠੀਕ ਹੈ, ਕੁਝ ਵੀ ਨਜਾਇਜ਼ ਗਲਤ ਕੰਮ ਨਹੀਂ ਕਰਦੇ। ਤਾਂ ਕਰਕੇ ਸਾਡੀ ਕਬੂਤਰਬਾਜ਼ੀ ਖੇਡ ਨੂੰ ਮਾੜਾ ਨਾ ਆਖਿਆ ਜਾਵੇ, ਇਹ ਆਮ ਲੋਕਾਂ ਨੂੰ ਵੀ ਮੈਂ ਕੰਨ ਕਰ ਦਿੰਦਾ। ਬਾਕੀ ਜੇ ਮੈਂ ਤੁਹਾਨੂੰ ਇੱਕ ਗਿਣਾਉਣ ਲੱਗ ਗਿਆ ਸਾਰੀਆਂ ਚੀਜ਼ਾਂ, ਹਨਾ, ਵੀ ਇਹਨਾਂ ਨੂੰ ਅਸੀਂ ਕੀ ਪਾਉਣੇ ਆ, ਕਿਵੇਂ ਸਾਂਭਦੇ ਆ, ਕਿਵੇਂ ਰੱਖਦੇ ਆ, ਕੀ ਕਰਦੇ ਆ, ਠੀਕ ਆ, ਇੰਨੀ ਕੁ ਜ਼ਿਆਦਾ ਕੇਅਰ ਕਰਦੇ ਆ ਵੀ ਮੈਨੂੰ ਲੱਗਦਾ ਨਾ ਇੱਕ ਮਾਂ ਵੀ ਆਪਦੇ ਪੁੱਤ ਦੀ ਉਨੀ ਕੇਅਰ ਨਹੀਂ ਕਰਦੀ ਹੋਣੀ ਜਿੰਨੀ ਅਸੀਂ ਕਬੂਤਰਾਂ ਦੀ ਕੇਅਰ ਕਰਦੇ ਹਾਂ, ਠੀਕ ਹੈ ਕਿ ਨਹੀਂ? ਤਾਂ ਕਰਕੇ ਤੇ ਸਾਡਾ ਅਸੀਂ ਕਿਵੇਂ ਜ਼ੁਲਮ ਕਰ ਸਕਦੇ ਹਾਂ ਜਦੋਂ ਅਸੀਂ ਆਪਦੇ ਇਹਨਾਂ ਨੂੰ ਪੁੱਤਾਂ ਨਾਲੋਂ ਵੱਧ ਪਾਲ ਕੇ ਰੱਖੇ ਨੇ, ਸ਼ੌਂਕ ਨਾਲ ਰੱਖਿਆ। ਖੁੱਡੇ ਦੇਖੋ, ਠੀਕ ਹੈ, ਮੇਰਾ ਆਪਦੇ ਰੂਮ ਤੇ ਨਹੀਂ ਪੀਓਪੀ ਹੋਈ ਜਾਂ ਵਾਲ ਪੁੱਟੀ ਵੱਜੀ, ਮੇਰੇ ਆਪਦੇ ਰੂਮ ਦੇਖੋ ਕੀ ਹਾਲਤ 'ਚ ਹੈ। ਤੇ ਇਹਨਾਂ ਦੇ ਖੁੱਡੇ ਵੇਖੋ, ਆ ਮੀਂਹ ਪੈਣ ਕਰਕੇ ਥੋੜ੍ਹੀ ਜਿਹੀ ਚਲੋ ਗੜਬੜ ਹੋ ਗਈ। ਇਹਨਾਂ ਦੇ ਖੁੱਡੇ ਵੇਖੋ ਵੀ ਕਿਵੇਂ ਸ਼ੌਂਕ ਨਾਲ ਤਿਆਰ ਕੀਤੇ ਆ, ਭੋਰਾ ਵੀ ਗੰਦ ਪਿਲ ਨਹੀਂ, ਸਾਰੇ ਪਾਸੋਂ ਕਵਰ, ਵੱਡੀਆਂ ਜਾਲੀਆਂ, ਹਵਾਦਾਰ, ਇੱਕ ਇੱਥੇ ਜਾਲੀ, ਇੱਕ ਇਹਨਾਂ ਵਾਸਤੇ ਆ ਛੋਟਾ ਕੂਲਰ ਲਿਆਂਦਾ ਸੀ ਗਰਮੀ 'ਚ, ਇਹਨਾਂ ਨੂੰ ਕੂਲਰ ਵੀ ਲਾਉਂਦੇ ਰਹੇ ਆ ਸਪੈਸ਼ਲ, ਕਬੂਤਰਾਂ ਵਾਸਤੇ ਕੂਲਰ ਲਿਆਂਦਾ ਸੀ ਅਸੀਂ, ਇਹਨਾਂ ਨੂੰ ਗਰਮੀ ਨਾ ਲੱਗੇ ਵਿਚਾਰਿਆਂ ਨੂੰ, ਹਨਾ, ਇਹਨਾਂ ਦਾ ਹੱਲ ਕਰ ਗਏ ਅਸੀਂ ਤਾਂ ਕਰਕੇ। ਤੇ ਉਹ ਇੱਕ ਲੰਮੀ ਵੀਡੀਓ ਪਾਉਂਗਾ ਜੇ ਮੈਂ ਹੱਲ ਨਾ ਹੋਇਆ ਵੀ ਅਸੀਂ ਕਿਵੇਂ ਸਾਂਭਦੇ ਆ, ਕਿਵੇਂ ਰੱਖਦੇ ਆ ਸਾਰਾ ਕੁਝ। ਬਸ ਇਹ ਅੱਜ ਦੀ ਵੀਡੀਓ ਤਾਂ ਹੀ ਕਹਿੰਦਾ ਸੀਗਾ, ਹਨਾ, ਵੀ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਸਾਨੂੰ ਤੰਗ ਨਾ ਕੀਤਾ ਜਾਵੇ, ਇਹ ਸਾਡੀਆਂ ਖੇਡਾਂ ਚੱਲੀ ਜਾਂਦੀਆਂ ਰਹਿਣ। ਸਾਨੂੰ ਲਿਖ ਕੇ ਦੇ ਦਿਓ ਵੀ ਹਾਂ ਇਹ ਤੁਹਾਡੀਆਂ ਰਵਾਇਤੀ ਖੇਡਾਂ 'ਚ ਸ਼ਾਮਲ ਹੈ, ਤੁਹਾਨੂੰ ਕੋਈ ਵੀ ਤੰਗ ਨਹੀਂ ਕਰਦਾ। ਕਿਉਂਕਿ ਚੱਕਰ ਕੀ ਹੈ ਨਾ ਬਈ, ਪੁਲਿਸ ਪ੍ਰਸ਼ਾਸਨ ਦੀ ਸਭ ਤੋਂ ਮਾੜੀ ਗੱਲ ਹੈ, ਬਾਜ਼ੀਆਂ ਤੇ ਆਉਂਦੀ ਹੈ, ਠੀਕ ਹੈ, ਕੋਈ ਮਤਲਬ ਨਹੀਂ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ, ਬਾਜ਼ੀਆਂ ਤੇ ਆਉਂਦੇ ਆ, 5-10 ਹਜ਼ਾਰ ਰੁਪਇਆ ਲੈਂਦੇ ਆ ਤੇ ਆਪਦਾ ਮੁੜ ਜਾਂਦੇ ਆ।
ਵੀ ਸਾਨੂੰ ਤੰਗ ਕਰਨਾ ਫਿਰ ਤੁਸੀਂ ਰੋਕਦੇ ਨਹੀਂ ਸਾਨੂੰ, ਕੋਈ ਨਾ ਆਉਂਦੇ ਆ 5-10 ਹਜ਼ਾਰ ਰੁਪਏ ਦਿੱਤਾ ਤੇ ਮੁੜ ਗਏ, ਚੱਲ ਬਈ ਇੰਨਾ ਹੀ ਕੰਮ ਹੈ। ਲੈ ਕਿੱਡੀ ਮਾੜੀ ਗੱਲ ਹੈ। ਤਾਂ ਕਰਕੇ ਸਰਕਾਰ ਤੋਂ ਮੰਗ ਹੈ ਸਾਡੀ ਹਨਾ ਵੀ ਇਹ ਪੁਲਿਸ ਪ੍ਰਸ਼ਾਸਨ ਨੂੰ ਜਾਂ ਆਪਦਾ ਸਾਰਾ ਜਿਹੜਾ ਤੁਹਾਡਾ ਡਿਪਾਰਟਮੈਂਟ ਹੈ ਇਹਨੂੰ ਥੋੜ੍ਹਾ ਜਿਹਾ ਰੱਖੋ ਸਹੀ ਕਰਕੇ, ਵੀ ਸਾਨੂੰ ਤੰਗ ਨਾ ਕਰੇ ਆ ਕੇ, ਨਜਾਇਜ਼ ਤੰਗ ਨਾ ਕਰੇ, ਸਾਡੀਆਂ ਖੇਡਾਂ 'ਚ ਦਖਲਅੰਦਾਜ਼ੀ ਨਾ ਕਰੋ, ਠੀਕ ਹੈ। ਜੇ ਤੁਸੀਂ ਕਹਿੰਦੇ ਹੋ ਵੀ ਤੁਸੀਂ ਕੁਝ ਵੀ ਗਲਤ ਕਰਦੇ ਹੋਵੋਗੇ ਤਾਂ ਤੁਸੀਂ ਕਦੋਂ ਵੀ ਕਿਸੇ ਵੀ ਕਬੂਤਰਬਾਜ਼ ਦੇ ਘਰੇ ਛਾਪਾ ਮਾਰ ਸਕਦੇ ਹੋ, ਕਿਸੇ ਵੀ ਬਾਜੀ ਤੇ ਛਾਪਾ ਮਾਰ ਸਕਦੇ ਹੋ। ਜੇ ਤੁਹਾਨੂੰ ਭੋਰਾ ਜਿਹਾ ਵੀ ਨਸ਼ਾ ਮਿਲ ਗਿਆ ਕੋਈ ਕਬੂਤਰ ਨੂੰ ਦਿੰਦਾ ਤਾਂ ਅਸੀਂ ਦੇਣਦਾਰ ਹਾਂ, ਤੁਸੀਂ ਕਦੋਂ ਮਰਜ਼ੀ ਆ ਸਕਦੇ ਹੋ, ਠੀਕ ਹੈ ਕਿ ਨਹੀਂ? ਚਲੋ ਹੁਣ ਆਪਾਂ ਚੱਲਦੇ ਆਂ ਵੀ ਕਿਰਨ ਨਾ ਉਹ ਕਰੀਏ ਆਪਾਂ ਆਪਣਾ ਨਾ ਕੇਬਲ ਖਰਾਬ ਹੋਈ ਪਈ ਹੈ ਇਹਦੀ ਫੋਨ ਦੀ, ਤੇ ਇਹ ਨਵੀਂ ਲਈਏ। ਹਾਂਜੀ, ਆਈਫੋਨ ਦੀ ਚਾਰਜਿੰਗ ਕੇਬਲ ਵੀ ਲਿਆਂਦੀ ਪਈ, ਠੀਕ ਹੈ। ਇਹ ਵੀ ਕੋਡ ਕੱਟਤਾ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ ਕਿ ਨਹੀਂ? ਹੁਣ ਚਾਰਜ ਕਰਦੇ ਆ। ਥੱਲੇ ਉਹਦੇ ਲੂਤਰੀ ਲੱਗੀ ਪਈ, ਮੈਨੂੰ ਬਾਹਰ ਕੱਢੇ ਪਰ ਬਾਹਰ ਨੂੰ ਕੱਢਦਾ ਨਹੀਂ, ਮੈਂ ਰਾਤ ਵੀ ਮਸਾਂ ਭਾਲ ਕੇ ਲਿਆਂਦੇ ਇਹਨੂੰ। ਇਹ ਗੈਂਗ 'ਚ ਰਲ ਜਾਂਦਾ ਯਾਰ, ਗਲਤ ਕੰਮ ਕਰਦਾ। ਹਾਂਜੀ, ਦਾਣੇ ਕਰ ਲਏ ਰੈਡੀ। ਖੜ੍ਹ ਜਾਓ, ਖੜ੍ਹ ਜਾਓ ਓਏ, ਟਿਕ ਜਾਓ। ਪਹਿਲੇ ਨੰਬਰ ਤੇ ਵੀ ਰੱਖੇ ਆਪਾਂ ਵੱਡੇ ਕਬੂਤਰਾਂ ਨੂੰ। ਆਇਓ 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 ਪੁੱਤ। ਦੂਜੇ ਨੰਬਰ ਤੇ ਰੱਖੀ ਭਾਈ ਵੱਡੀਆਂ ਕਬੂਤਰੀਆਂ ਨੂੰ। ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ। ਬਾਹਲੀ ਭੁੱਖ ਲੱਗੀ ਹੋਣੀ ਤੁਹਾਨੂੰ, ਇੱਕ ਮਿੰਟ ਸਬਰ ਵੀ ਨਹੀਂ ਹੁੰਦਾ। ਲੇਟ ਹੋ ਗਿਆ ਨਾ ਵੀ ਦਾਣਾ ਪਾਣੀ, ਤਾਂ ਕਰਕੇ ਐਂ ਕਰਦੇ ਕਬੂਤਰ। ਹਾਂਜੀ ਮੇਰੇ ਵੀਰੋ, ਇਧਰ ਆ ਗਏ ਬੈਠ ਵਾਲੇ ਪਾਸੇ, ਇਹਨਾਂ ਨੂੰ ਰੱਖੀਏ। ਆ ਪੁੱਤ, ਆਇਓ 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 ਪੁੱਤ। ਓਕੇ ਹੋਈ ਵੀ ਰਿਪੋਰਟ ਹਨਾ। ਤੇ ਪਾਣੀ ਵਾਲਾ ਭਾਂਡਾ ਇਹਨਾਂ ਦਾ ਮੈਂ ਚੱਕ ਕੇ ਬਾਹਰ ਜਾਣਾ, ਧੋ ਕੇ ਪਾਵਾਂਗੇ ਬਈ ਨਵਾਂ ਪਾਣੀ।